ਹੁਣ ਆਪਾਂ ਇਹਦੇ ਦਿਮਾਗ 'ਚੋਂ ਇਹ ਕਿਵੇਂ ਕੱਢੀਏ ਵੀ ਭੂਆ ਆਪਣਾ ਘਰ ਖਰਾਬ ਕਰਨ ਨੂੰ ਫਿਰਦੀ ਐ, ਵੀ ਉਹ ਆਪਣਾ ਦਿਲੋਂ ਕਰਦੀ ਨਹੀਂ। ਉਹ ਤਾਂ ਇਹਨੂੰ ਸੋਚਣਾ ਚਾਹੀਦਾ ਵੀ ਮੈਂ ਭੂਆ ਦੀਆਂ ਗੱਲਾਂ 'ਚ ਨਾ ਆਵਾਂ, ਕਾਹਨੂੰ ਆਪਦਾ ਘਰ ਖਰਾਬ ਕਰਾਂ। ਹੁਣ ਤੁਹਾਡੇ ਸਾਹਮਣੇ ਦੇਖ ਲਓ, ਪਹਿਲਾਂ ਤਾਂ ਉਹਨੇ ਭੂਆ ਨੇ ਸਾਡੇ ਤੇ ਬਥੇਰਾ ਜ਼ੋਰ ਲਾਇਆ ਵੀ ਮੈਂ ਇਹਨਾਂ ਨੂੰ ਆਪਦੇ ਕੰਨੀ ਦਾ ਕਰ ਲਾਂ। ਜਦੋਂ ਇਹ ਬਸ ਉਹਦਾ ਨਾਂ ਚੱਲਿਆ, ਫਿਰ ਉਹਨੇ ਆ ਲਵੀ ਨੂੰ ਆਪਦੇ ਪੱਖ ਦਾ ਕਰ ਲਿਆ। ਹੁਣ ਭੂਆ ਨੂੰ ਦੇਖ ਲਓ, ਸਿਆਣੀ ਬਿਆਣੀ ਹੈਗੀ ਆ ਉਹ, ਉਹਨੂੰ ਸੰਗ ਨਹੀਂ ਆਉਂਦੀ। ਉਹ ਨਹੀਂ ਇਹ ਸੋਚਦੀ ਵੀ ਮੈਂ ਕਾਹਨੂੰ ਕਿਸੇ ਦਾ ਘਰ ਪੱਟਦੀ ਆ।
ਜੇ ਤੇਰੀ ਭੂਆ ਇੰਨੀ ਸਿਆਣੀ ਹੁੰਦੀ, ਆਪਣੇ ਘਰ 'ਚ ਇਹੋ ਜਿਹੀ ਗੱਲਾਂ ਕਾਹਤੋਂ ਹੁੰਦੀਆਂ? ਮੈਂ ਤਾਂ ਅੱਜ ਲਵੀ ਦੀ ਮੰਮੀ ਨੂੰ ਵੀ ਫੋਨ ਕਰਕੇ ਸਾਰੀਆਂ ਗੱਲਾਂ ਦੱਸਤੀਆਂ। ਉਹ ਵੀ ਵਿਚਾਰੀ ਕਹਿੰਦੀ ਵੀ ਮੈਂ ਦੇਖਦੀ ਆ ਇਹਨੂੰ ਫੋਨ ਕਰਕੇ, ਜੇ ਭਾਈ ਮੇਰੀ ਗੱਲ ਸਮਝ ਜੇ ਤਾਂ।
ਪਰ ਮਾਮੀ ਜੀ, ਤੁਸੀਂ ਕਾਹਨੂੰ ਉੱਥੇ ਤੱਕ ਗੱਲ ਪਹੁੰਚਾਉਣੀ ਸੀ? ਹੁਣ ਜਦ ਪਹਿਲਾਂ ਨਹੀਂ ਉਹਨਾਂ ਦੇ ਕਹੇ ਤੋਂ ਸਮਝੀ, ਤੇ ਹੁਣ ਕਿੱਥੇ ਸਮਝੂ? ਐਵੇਂ ਉਹਨਾਂ ਤੇ ਵੀ ਵਾਧੂ ਦੀ ਟੈਨਸ਼ਨ ਪਊ।
ਮੈਂ ਵੀ ਪੁੱਤ ਕੀ ਕਰਾਂ, ਮੈਨੂੰ ਗੁੱਸਾ ਆ ਗਿਆ ਸੀ, ਮੇਰਾ ਮਨ ਨਹੀਂ ਖੜਿਆ। ਮੈਨੂੰ ਐ ਹੋਇਆ ਚੱਲ ਇਹਦੀ ਮੰਮੀ ਨੂੰ ਮੈਂ ਦੱਸ ਹੀ ਦਵਾਂ।
ਪਰ ਮਾਮੀ ਜੀ, ਇਹਨੇ ਕਿਸੇ ਦੇ ਸਮਝਾਇਆਂ ਤੋਂ ਨਹੀਂ ਸਮਝਣਾ, ਇਹਦਾ ਹੱਲ ਤਾਂ ਆਪਾਂ ਨੂੰ ਹੀ ਲੱਭਣਾ ਪੈਣਾ।
ਚੱਲ ਦੇਖਦੇ ਆ ਪੁੱਤ ਕੀ ਬਣਦਾ। ਹੁਣ ਤੂੰ ਐ ਕਰ, ਮੈਨੂੰ ਦੁਕਾਨ ਤੋਂ ਸਬਜ਼ੀ ਲਿਆ ਕੇ ਦੇ। ਸਬਜ਼ੀ ਹੈ ਨਹੀਂ ਕੋਈ ਘਰੇ, ਦਾਲਾਂ ਤੇ ਹੈਗੀਆਂ ਨੇ ਘਰੇ, ਜੇ ਕਹੇ ਤਾਂ ਦਾਲ ਬਣਾ ਲੈਂਦੇ ਆ।
ਨਾ ਨਾ ਮਾਮੀ ਜੀ, ਮੈਂ ਸਬਜ਼ੀ ਹੀ ਲੈ ਆਉਣਾ।